ਇੱਕ ਕੇਸ ਮਾਨਯੋਗ ਅਦਾਲਤ ਪਟਿਆਲਾ ਵੀ ਕੇ ਪਾਇਆ ਗਿਆ ਸੀਗਾ ਜਿਹਦੇ ਵਿੱਚ ਅਰਮਾਨ ਮਲਿਕ ਯੂਟਿਊਬਰ ਤੇ ਉਸ ਦੀਆਂ ਜਿਹੜੀਆਂ ਚਾਰ ਪਤਨੀਆਂ ਨੇ ਜੋ ਕਿ ਐਸ ਪਰ YouTube ਰਿਕਾਰਡ ਜਿਹੜਾ ਤੁਸੀਂ Google ਕਰਕੇ ਚੈੱਕ ਵੀ ਕਰ ਸਕਦੇ ਹੋ ਉਹਦੇ ਵਿੱਚ ਸਾਰਾ ਐਵੀਡੈਂਸ ਸਾਰੀਆਂ ਇਹਦੀਆਂ ਵੀਡੀਓ ਸਾਰੀਆਂ ਇਹਦੇ ਆਪਾਸਟ ਸਾਰੀ ਹਿਸਟਰੀ ਇਹਦੀ ਜੋ ਵੀ ਸੀਗਾ ਸਾਰੇ ਸਬੂਤ ਇਕੱਠੇ ਕਰਕੇ ਇੱਕ ਕੇਸ ਪਾਇਆ ਗਿਆ ਸੀ ਵੀ ਅਰਮਾਨ ਮਲਿਕ ਅਗਰ Hindu ਹੈ ਤਾਂ ਉਹ Hindu ਮੈਰਿਜ ਦੇ ਐਕਟ ਦੇ ਅੰਡਰ ਸਿਰਫ ਇੱਕ ਵਿਆਹ ਕਰਾ ਸਕਦਾ ਦੌਰਾਨੇ ਤਫਤੀਸ਼ ਇਹਦੇ ਖੁੱਲ੍ਹ ਦੀ ਅਸੈਪਟੈਂਸ ਹੈ ਇਹ ਵੀ ਪਾਇਲ ਮਲਿਕ ਦੀ ਇਹਦੀ ਕ੍ਰਿਤਿਕਾ ਮਲਿਕ ਦੀ ਅਸੈਪਟੈਂਸ YouTube ਤੇ ਪਈ ਹੈ ਵੀ ਅਸੀਂ ਇਹ ਦੋਨੋਂ ਏਰੀਆ ਜਨਾਨੀਆਂ ਵਾਂ ਤੇ YouTube ਦੇ ਰਾਹੀਂ ਹੀ ਇੱਕ ਵੀਡੀਓ ਮੇਰੇ ਕੋਲ ਆਈ ਸੀ ਔਰ ਹੋਰ ਵੀ ਬੰਦਿਆਂ ਨੇ ਮੈਨੂੰ ਅਪਰੋਚ ਕੀਤਾ ਜਿੱਤੋਗੇ ਪੂਰੇ ਭਾਰਤ ਚੋਂ ਮੈਨੂੰ ਬਹੁਤ ਸਮਰਥਨ ਮਿਲਿਆ ਜਿਸ ਸਮਰਥਨ ਕਰਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਸੁਮਿਤਰਾ ਨਾਮ ਦੀ ਇੱਕ ਲੜਕੀ ਸੀਗੀ ਹੋ ਸਕਦਾ ਨਾਮ ਥੋੜਾ ਬੋਤਾ YouTube ਦੇ ਕਾਰਨ ਕਈ ਵਾਰ ਚੇਂਜ ਵੀ ਹੋ ਜਾਂਦਾ ਬਟ ਇੱਕ ਲੇਡੀ 17 ਸਾਲ ਦੀ ਉਮਰ ਚ ਜਿਹਦੇ ਚ ਚਾਈਲਡ ਮੈਰਿਜ ਐਕਟ ਵੀ ਲੱਗਦਾ ਉਸ ਲੜਕੀ ਦੇ ਨਾਲ ਐਸ ਪਰ ਜੋ YouTube ਤੇ ਹੈ ਕੇ ਇਹਦੀਆਂ ਦੋ ਕੁੜੀਆਂ ਵੀ ਸੀ ਅਰਮਾਨ ਮਲਿਕ ਦੀ ਜਿਹੜੀ ਸਭ ਤੋਂ ਪਹਿਲੀ ਸ਼ਾਦੀ ਸੀ ਇਹਦੀ ਉਸ ਸ਼ਾਦੀ ਸੁਮਿਤਰਾ ਤੋਂ ਵਿਆਹ ਕਰਨ ਤੋਂ ਬਾਅਦ ਦੋ ਕੁੜੀਆਂ ਹੋਈਆਂ ਫਿਰ ਇਹਨੇ ਉਹਨੂੰ ਛੱਡ ਕੇ ਜਿਹੜੀ ਕਿ ਇਹਦੇ ਪਿੰਡ 'ਚ ਰਹਿੰਦੀ ਹੈ ਉਹਨੂੰ ਛੱਡ ਕੇ YouTube ਦੀ ਵੀਡੀਓਜ਼ ਦੇ ਮੁਤਾਬਕ ਔਰ ਜੋ ਐਵੀਡੈਂਸ ਮਿਲੇ ਆ ਉਹਦੇ ਮੁਤਾਬਕ ਫਿਰ ਇਹਨੇ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਨਾਲ ਵਿਆਹ ਕਰਾਇਆ ਹੋਇਆ ਜਿਹੜਾ ਕਿ ਖੁਦ ਵੀ ਐਸੈਪਟ ਕਰਦਾ ਹੈ ਔਰ ਬਾਈਲ ਵੀ ਐਸੈਪਟ ਕਰਦੀ ਹੈ ਕ੍ਰਿਤਿਕਾ ਵੀ ਐਸੈਪਟ ਕਰਦੀ ਹੈ ਉਹਦਾ ਸਾਰਾ ਐਵੀਡੈਂਸ ਅਸੀਂ ਜੱਜ ਸਾਹਿਬ ਅੱਗੇ ਰੱਖਿਆ ਜੱਜ ਸਾਹਿਬ ਨੇ ਪੂਰੀ ਗਹਿਰਾਈ ਨਾਲ ਇੱਕ ਇੱਕ ਸਬੂਤ ਇੱਕ ਇੱਕ ਫੈਕਟ ਜੋ ਵੀ ਸੀ ਇਸ ਕੇਸ ਦੇ ਵਿੱਚ ਉਹ ਦੇਖਿਆ ਤੇ ਇਹਦੀਆਂ ਜਿਹੜੀਆਂ ਪਰਮਾਨ ਮਲਿਕ ਤੇ ਇਹਦੀਆਂ ਵਾਈਫਸ ਹੈ ਉਹ ਸਾਰੀਆਂ ਵਾਈਫਸ ਨੂੰ ਤਿੰਨ ਵਾਈਫਸ ਹੈ ਇੱਕ ਲਖਸ਼ਦੀਪ ਨਾਮ ਦੀ ਕੁੜੀ ਹੈ ਉਹਦਾ ਸਟੇਟਸ ਹਜੇ ਕਲੀਅਰ ਨਹੀਂ ਹੈ ਕਿ ਉਹ ਵਾਈਫ ਹੈ ਉਹ ਇਸਨੇ ਲਿਵਿੰਗ ਚ ਹੈ ਉਹ ਖੁਦ ਆਕੇ ਕੋਰਟ ਚ ਦੱਸੂਗੀ ਔਰ ਉਹਦੇ ਬਾਰੇ ਚਾਨਣਾ ਪਾਇਆ ਜਾਊਗਾ ਹੁਣ ਮਾਨਯੋਗ ਜੱਜ ਸਾਹਿਬ ਨੇ 2 ਸਤੰਬਰ 2025 ਨੂੰ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੈ ਜਿਹੜਾ ਕਿ ਕੱਲ 11 8 2025 ਨੂੰ ਮਾਨਯੋਗ ਜੱਜ ਸਾਹਿਬ ਨੇ ਕੀਤਾ ਸੀ ਤੇ ਅੱਜ ਇਹ ਆਰਡਰ ਮੈਨੂੰ ਮਿਲਿਆ ਹੈ ਇਸ ਕੇਸ ਦੇ ਵਿੱਚ ਟੋਟਲ 5 ਬੰਦੇ ਮੁਜਰਮ ਨੇ ਇਸ ਚਾਰ ਵਿਆਹ ਵਾਲੇ ਛੜੀ ਅੰਤਰ ਚ ਇਹ ਸਾਰਾ ਛੜੀ ਅੰਤਰ ਹੁਣ ਕੋਰਟ ਦੇ ਸਾਹਮਣੇ ਸਬੂਤਾਂ ਦੇ ਸਮੇਤ ਰੱਖ ਦਿੱਤਾ ਗਿਆ ਜਿਸ ਵਿੱਚ ਅਸੀਂ ਮਾਨਯੋਗ ਅਦਾਲਤ ਤੋਂ ਪੂਰੀ ਤਰ੍ਹਾਂ ਸੈਟੀਸਫਾਈਡ ਆ ਬਹੁਤ ਹੀ ਵੱਡੀ ਜਿੱਤ ਹੋਈ ਹੈ ਕਿਉਂਕਿ ਇਹਨਾਂ ਨੇ ਪਟਿਆਲਾ ਪੰਜਾਬ ਪੂਰੇ ਭਾਰਤ ਦਾ ਜਿਹੜਾ ਸੱਭਿਆਚਾਰ ਹੈ ਉਸ ਨੂੰ ਖਰਾਬ ਕੀਤਾ ਹੈ ਸੰਸਕ੍ਰਿਤੀ ਨੂੰ ਖਰਾਬ ਕੀਤਾ ਹੈ ਤੇ ਸਾਡੇ ਛੋਟੇ-ਛੋਟੇ ਜਿਹੜੇ ਬੱਚੇ ਆ ਮਾਵਾਂ ਭੈਣਾਂ ਨੇ ਜਿਹੜੀਆਂ ਇਹਦੀਆਂ ਗਲਤ ਵੀਡੀਓ ਔਰ ਚਾਰ-ਚਾਰ ਵਿਆਹ ਤਿੰਨ-ਤਿੰਨ ਵਿਆਹ ਫੇਸਬੁੱਕ ਤੇ ਸਨੈਪਚੈਟ ਤੇ YouTube ਤੇ ਉਸ ਅਕਾਊਂਟਾਂ ਦੇ ਵਿੱਚ ਦੇਖ ਰਹੇ ਨੇ ਤੇ ਉਹ ਦੇਖਣ ਤੋਂ ਬਾਅਦ ਉਹਨਾਂ ਦੇ ਦਿਮਾਗ ਤੇ ਗਲਤ ਅਸਰ ਪੈ ਰਿਹਾ ਇਸ ਨੂੰ ਠੱਲ ਪਾਣ ਲਈ ਕੇਸ ਪਾਇਆ ਗਿਆ ਸੀਗਾ ਜਿਹਦੇ ਨਾਲ ਹੋਰ ਯੂਟਿਊਬਰ ਐਸਾ ਕੁਝ ਨਾ ਕਰਨ ਔਰ ਸਾਡਾ ਜਿਹੜਾ ਸੱਭਿਆਚਾਰਾ ਉਹ ਸਹੀ ਰਵੇ ਤੇ ਜਿਹੜਾ ਦੂਜਾ ਕੇਸ ਸੀਗਾ ਇਹ ਪਾਇਆ ਗਿਆ ਸੀਗਾ ਇਹੀ ਚਾਰ-ਪੰਜ ਬੰਦਿਆਂ ਦੇ ਤੇ ਇਹਨਾਂ ਦੇ ਸਟਾਫ ਦੇ ਖਿਲਾਫ ਵੀ ਇਸ ਦੇ ਵਿੱਚ ਇਹ ਸੀਗਾ ਇਹ ਦੂਸਰੇ ਕੇਸ 'ਚ ਵੀ ਬਾਨਯੋਗ ਜੱਜ ਸਾਹਿਬ ਨੇ ਇਹਨਾਂ ਨੂੰ ਕੋਰਟ ਦੇ ਵਿੱਚ ਨੋਟਿਸ ਕੀਤਾ ਹੈ 2 ਸਤੰਬਰ 2025 ਲਈ ਇਹ ਸੀਗਾ ਵੀ ਜਿਵੇਂ ਇਹ ਗਲਤ ਵੀਡੀਓ ਇਸ ਤਰ੍ਹਾਂ ਦੇ ਸ਼ਾਰਟ ਡਰੈਸ ਪਾ ਕੇ ਸ਼੍ਰੀ ਕਾਲੀ ਮਾਤਾ ਜੀ ਦਾ ਰੂਪ ਧਾਰਨ ਕੀਤਾ ਇਹਨਾਂ ਹੋਰ ਵੀ ਇਸ ਤੋਂ ਇਲਾਵਾ ਕੁਝ ਜਿਮ ਦੇ ਵਿੱਚ ਅਸ਼ਲੀਲ ਵਸਤਰ ਪਾ ਕੇ ਤੇ ਦੋ ਜਨਾਨੀਆਂ ਨੂੰ ਆਪਸ 'ਚ ਦਿਖਾ ਕੇ ਪਰੂਫ ਕਰਨਾ ਹੈ ਕਿ ਮੈਂ ਦੋ ਵਿਆਹ ਕਰਾਏ ਹੋਏ ਨੇ ਮਤਲਬ ਐਸਾ ਕੁਝ ਕੰਟੈਂਟ ਮੈਂ ਨਹੀਂ ਦਸੂਗਾ ਪੂਰਾ ਕਿਉਂਕਿ ਜਿਹੜਾ ਪਰਸਨਸ ਐ ਥੋੜੇ ਅਲਰਟ ਹੋ ਜਾਣਗੇ ਉਹ ਮਾਨਯੋਗ ਅਦਾਲਤ ਦੇ ਵਿੱਚ ਜਦੋਂ ਇਹ ਆਣਗੇ ਤੇ ਆਪਣਾ ਪੱਖ ਰੱਖਣਗੇ ਉਸ ਤੋਂ ਬਾਅਦ ਮੈਂ ਡਿਸਕਲੋਜ਼ ਕਰੂੰਗਾ ਮੀਡੀਆ ਨੂੰ ਬਹੁਤ ਕੁਝ ਹੈ 122 122 ਵੀਡੀਓਜ਼ ਐ ਇਹਨਾਂ ਦੇ ਔਰ 122 ਦੇ ਕਰੀਬ-ਕਰੀਬ ਮੈਂ ਸਬੂਤ ਲਾਏ ਆ ਕੋਰਟ 'ਚ ਇਸ ਦੇ ਵਿੱਚ ਵੀ ਸਾਰਾ ਕੰਟੈਂਟ ਜੱਜ ਸਾਹਿਬ ਨੇ ਵਾਚ ਕੀਤਾ ਸਾਰੇ ਸਬੂਤ ਵਾਚਨ ਤੋਂ ਬਾਅਦ ਮਾਨਯੋਗ ਅਦਾਲਤ ਨੇ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਜਿਹਦੇ ਨਾਲ ਕਿ ਯੂਟਿਊਬਰਸ ਦੇ ਉੱਪਰ ਜਿਹੜਾ ਪੰਜਾਬ ਦਾ ਸੱਭਿਆਚਾਰ ਤੇ ਸਾਡੇ ਭਾਰਤ ਦਾ ਸੱਭਿਆਚਾਰ ਨੂੰ ਖਰਾਬ ਕਰਨ ਲਈ ਇਹ ਗਲਤ ਵਸਤਰਾਂ 'ਚ ਛੋਟੀਆਂ-ਛੋਟੀਆਂ ਕੁੜੀਆਂ ਜਾਂ ਘਰੇਲੂ ਲੇਡੀਜ਼ ਉਹ ਗਲਤ ਕੰਟੈਂਟ ਬਣਾਉਂਦੀਆਂ ਨੇ ਉਹਦੇ ਤੇ ਠੱਲ ਪਏਗੀ ਔਰ ਇਸ ਠੱਲ ਨੂੰ ਪਾਣਾ ਬੜਾ ਜ਼ਰੂਰੀ ਸੀ ਕਿਉਂਕਿ ਸਾਡੇ ਪਰਿਵਾਰਕ ਔਰ ਸਾਡੇ ਜਿੰਨਾ ਸੱਭਿਆਚਾਰ ਦੇ ਲੋਕ ਨੇ ਪਟਿਆਲਾ ਦੇ ਵਸਨੀਕ ਪੰਜਾਬ ਦੇ ਵਸਨੀਕ ਪੂਰੇ ਇੰਡੀਆ ਦੇ ਵਸਨੀਕ ਉਹ ਲੋਕਾਂ ਨੂੰ ਇਹਨਾਂ ਦਾ ਜਿਹੜਾ ਗਲਤ ਕੰਟੈਂਟ ਹੈ ਉਹ ਦੇਖਣ ਨੂੰ ਦੁਬਾਰਾ ਨਹੀਂ ਮਿਲੇਗਾ ਇਹਨਾਂ ਤੋਂ ਇਲਾਵਾ ਵੀ ਹੋਰ ਯੂਟਿਊਬਰ ਕੋਈ ਗਲਤ ਕੰਟੈਂਟ ਬਣਾਉਣ ਦੀ ਭੁੱਖ ਵਿੱਚ ਕੋਸ਼ਿਸ਼ ਨਹੀਂ ਕਰੂਗਾ ਜਿਹਦੇ ਨਾਲ ਸਾਡਾ ਸੋਸ਼ਲ ਔਰ ਸਾਡਾ ਸੱਭਿਆਚਾਰ ਸੁਧਰੇਗਾ ਜਿਹੜੀ ਜਿਹੜੀ ਤੁਸੀਂ ਕਹਿ ਰਹੇ ਹੋਗੇ ਮਾਨਯੋਗ ਕੋਰਟ ਦੇ ਵੱਲੋਂ ਜਿਹੜੇ ਡਾਇਰੈਕਸ਼ਨ ਦਿੱਤੇ ਗਏ ਨੇ ਕਿ ਇਹਨਾਂ ਨੂੰ ਆਪ ਪਰਸਨਲ ਤੌਰ ਤੇ ਕਈ ਸੌਣ ਦੇ ਬਿਲਕੁਲ ਬਿਲਕੁਲ ਇਹ ਜਿਹੜੇ ਪੰਜ ਬੰਦੇ ਆ ਔਰ ਜਿਹੜਾ ਵੀ ਇਸ ਕੇਸ ਦੇ ਵਿੱਚ ਜਿਹਦਾ ਜਿਹਦਾ ਮੈਂ ਨਾਮ ਪਾਇਆ ਇਹ ਸਾਰੇ ਬੰਦੇ ਪਰਸਨਲੀ ਕੋਰਟ 'ਚ ਹਾਜ਼ਰ ਹੋਣਗੇ 2 ਸਤੰਬਰ ਨੂੰ ਔਰ ਐਸ ਪਰ ਦਾ ਲੇਟੈਸਟ ਰੂਲ ਆਫ ਦਾ ਬੀ ਐਨ ਐਸ ਐਂਡ ਬੀ ਐਨ ਐਸ ਜਿਹੜੇ ਮੋਦੀ ਸਾਹਿਬ ਨੇ ਨਵੇਂ ਕਾਨੂੰਨ ਬਣਾਏ ਆ ਉਹਨਾਂ ਦੇ ਮੁਤਾਬਕ ਮੈਂ ਇਹਨਾਂ ਨੂੰ ਵਟਸਐਪ ਦੇ ਉੱਪਰ ਇਹਨਾਂ ਦੀ ਈਮੇਲ ਆਈਡੀ ਤੇ ਔਰ ਇਹਨਾਂ ਦੇ ਐਡਵੋਕੇਟ ਨੂੰ ਵੀ ਮੈਂ ਉਹ ਭੇਜਤਾ ਐ ਔਰ ਉਸ ਦੇ ਉੱਪਰ ਉਹ ਇੱਕ ਤਰ੍ਹਾਂ ਦੀ ਡਿਲੀਵਰੀ ਹੀ ਹੁੰਦੀ ਐ ਵੀ ਇਹਨਾਂ ਨੂੰ ਇਹ ਸਮਨ ਮਿਲ ਗਏ ਨੇ। ਉਹਨਾਂ ਦੇ ਜੀ ਵਕੀਲ ਪੇਸ਼ ਹੋਏ ਸੀ ਕਿ ਅੱਜ ਨਹੀਂ ਉਹਨਾਂ ਦੇ ਵਕੀਲ ਹੁਣ 2 ਤਰੀਕ ਨੂੰ ਪੇਸ਼ ਹੋਣਗੇ 2 ਸਤੰਬਰ ਨੂੰ ਕਿਉਂਕਿ ਨੋਟਿਸ ਕੱਲ 11/8 ਨੂੰ ਸ਼ੁਰੂ ਹੋਇਆ ਤੇ ਉਹ ਹੁਣ ਉਹਨਾਂ ਕੋਲੇ ਭੇਜਿਆ ਜਾ ਚੁੱਕਿਆ ਐ ਆਲਰੇਡੀ ਮੈਂ ਭੇਜ ਚੁੱਕਿਆ ਕਿਉਂਕਿ ਇਹ ਪ੍ਰੋਸੀਜਰ ਆਫ ਕੋਰਟ ਹੁੰਦਾ ਐ ਉਸ ਨੂੰ ਐਸ ਪਰ ਲਾਅ ਹੀ ਚੱਲਣਾ ਪੈਂਦਾ ਸਾਨੂੰ ਸਟੈਪ ਬਾਈ ਸਟੈਪ ਇਹ ਮੈਂ ਆਪਣੇ ਐਂਡ ਤੋਂ ਪਹੁੰਚਾਤਾ ਹੈ ਜਿਹਦਾ ਮੇਰੇ ਕੋਲ ਸਬੂਤ ਹੈ ਪਹਿਲੀ ਬਾਈ ਦੀ ਗੱਲ ਕਰ ਰਹੇ ਹਾਂ ਜੀ ਉਹਦਾ ਕੋਈ ਤੁਹਾਨੂੰ ਪਤਾ ਲੱਗਿਆਗਾ ਵੀ ਡਿਵੋਰਸ ਦਿੱਤਾ ਗਿਆ ਸੀ ਜਾਂ ਨਹੀਂ ਦਿੱਤਾ ਗਿਆਗਾ ਸਰ ਉਹੀ ਜਾਣਨ ਲਈ ਇੱਕ ਦੇਖੋ ਜੱਜ ਸਾਹਿਬ ਇੱਕ ਕੋਰਟ ਦੋਸ਼ੀ ਨੂੰ ਵੀ ਇੱਕ ਮੌਕਾ ਦਿੰਦੀ ਹੈ ਆਪਣਾ ਪੱਖ ਰੱਖਣ ਲਈ ਸਰ ਹਿੰਦੂ ਮੈਰਿਜ ਐਕਟ ਦੇ ਮੁਤਾਬਕ ਕਿ ਜਿਹੜਾ ਵਿਅਕਤੀ ਹੈ ਉਹਦਾ ਥੋੜਾ ਵਿਸਤਾਰ ਚ ਦੱਸੋ ਕਿ ਇਹ ਦੋਸ਼ੀ ਕਿਵੇਂ ਹੋ ਪਾਏ ਜਾਂਦੇ ਨੇ ਕਿ ਹਿੰਦੂ ਮੈਰਿਜ ਐਕਟ ਕੀ ਕਹਿੰਦਾ ਹੈ ਹਿੰਦੂ ਮੈਰਿਜ ਹਿੰਦੂ ਮੈਰਿਜ ਐਕਟ ਦੇ ਅੰਦਰ ਸਿਰਫ ਲੀਗਲੀ ਇੱਕ ਵਾਈਫ ਅਲਾਉਡ ਹੈ ਬਸ ਨਹੀਂ ਦੇਖੋ ਹਿੰਦੂ ਹੋਣ ਦਾ ਜਿਹੜਾ ਦਾਵਾ ਕਰਨੀ ਉਸ ਦੇ ਮੁਤਾਬਕ ਇਹਨਾਂ ਦੇ ਦੁਆਰਾ ਗਲਤ ਕੀਤਾ ਗਿਆ ਜੇਕਰ ਦੋ ਦੋ ਦੇਖੋ ਜੇ ਇਹ ਕਹਿੰਦਾ ਮੈਂ ਹਿੰਦੂ ਆ ਤਾਂ ਇਹ ਹਿੰਦੂ ਮੈਰਿਜ ਐਕਟ ਦੇ ਮੁਤਾਬਕ ਇੱਕ ਵਿਆਹ ਕਰਾ ਸਕਦਾ ਹੈ ਇਹਦੀ ਖੁਦ ਹੀ ਐਡਮਿਸ਼ਨ ਹੈ ਸਾਰਾ ਪੰਜਾਬ ਨਹੀਂ ਸਾਰਾ ਇੰਡੀਆ ਜਾਣਦਾ ਹੈ ਕਿ ਦੀ ਵਾਈਫ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਤੱਕ ਲੱਗਦਾਗਾ ਤੁਸੀਂ ਇਸ ਦੇ ਵਿੱਚ ਇੰਨਾ ਇੰਟਰਸਟ ਦਿਖਾ ਰਹੇ ਹੋ ਕਿ ਲੱਗਈ ਲੋਕਾਂ ਦੇ ਦੁਆਰਾ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਾਣ ਬੁਝੀ ਤੂੰ ਜਿਹੜਾ ਇੱਕੋ ਬੰਦੇ ਨੂੰ ਟਾਰਗੇਟ ਕੀਤਾ ਜਿਹੜਾ ਇਸ ਤਰੀਕੇ ਨਾਲ ਕਰੇ ਨਹੀਂ ਇੱਕ ਬੰਦੇ ਨੂੰ ਨਹੀਂ ਟਾਰਗੇਟ ਕੀਤਾ ਜਾ ਰਿਹਾ ਮੇਰਾ ਟਾਰਗੇਟ ਹੈਗਾ ਜਿਹੜੇ YouTubeers Facebook ਤੇ ਗੰਦ ਪਾਉਂਦੇ ਆ ਉਹ ਸਾਰਿਆਂ ਨੂੰ ਮੈਂ ਟਾਰਗੇਟ ਕਰਦਾ ਮੈਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਜੇ ਕਿਸੇ ਹੋਰ YouTuber ਦਾ ਵੀ ਮੈਨੂੰ ਕੋਈ ਗੰਦ ਮਿਲ ਗਿਆ ਸੋਸ਼ਲ ਮੀਡੀਆ ਤੇ ਮੈਂ ਕੇਸ ਪਾਣ ਦਾਮ देर ਨਹੀਂ ਲਾਣੀ ਮੈਂ ਐਦਾਂ ਹੀ ਕੇਸ ਪਾਉਂਗਾ ਉਸਤੇ ਔਰ ਇਹਦੇ ਵਿੱਚ ਇੱਕ ਨਹੀਂ ਹੈ ਇੱਕ ਦੋ ਇਹ ਮਤਲਬ 22 ਪੇਜਾਂ ਦੀ ਪਟੀਸ਼ਨ ਹੈ 22 ਦੇ 22 ਪੇਜਾਂ ਦੇ ਵਿੱਚ ਇੱਕ ਪੇਜ ਤੇ ਪੰਜ ਸਵਾਲ ਨੇ ਤਕਰੀਬਨ ਤੁਸੀਂ ਹਿਸਾਬ ਲਾ ਲਓ ਉਹ ਸਾਰੇ ਸਵਾਲਾਂ ਦਾ ਜਵਾਬ ਇਹਦੀ ਪੂਰੀ ਫੈਮਿਲੀ ਕੋਰਟ ਜਾ ਕੇ ਇਨ ਰਿਟਨ ਚ ਦੇਊਗੀ ਬੇਅਦਬੀ ਵਾਲੇ ਮਾਮਲੇ 'ਚ ਵੀ ਤੁਸੀਂ ਪਟੀਸ਼ਨ ਪਾਈ ਸੀ ਕਿ ਕੋਈ ਅਪਰੋਚ ਕੀਤੀ ਗਈ ਹੈ ਉਹਨਾਂ ਦੇ ਫੈਮਿਲੀ ਦੇ ਦੁਆਰਾ ਤੁਹਾਡੇ ਕੋਲ ਕੀ ਇਹਨਾਂ ਕੇਸ ਨੂੰ ਰੈਵਡੋ ਵੀ ਆਪਾਂ ਨਾਲ ਬੇਅਦਬੀ ਵਾਲਾ ਕੇਸ ਮੇਰੇ ਟੋਟਲ 3 ਕੇਸ ਹੈ ਇਹਨਾਂ ਦੇ ਉੱਪਰ ਦੋ ਕੇਸਾਂ ਦੇ ਵਿੱਚ ਇਹਨਾਂ ਨੂੰ ਨੋਟਿਸ ਜਾਰੀ ਹੋ ਗਿਆ ਜਿਹੜਾ ਤੀਸਰਾ ਕੇਸ ਹੈ ਉਸ ਦੇ ਵਿੱਚ ਕੱਲ 11 ਤਰੀਕ ਹੀ ਲੱਗੀ ਸੀ ਉਹਦੇ ਵਿੱਚ ਜੱਜ ਸਾਹਿਬ ਛੁੱਟੀ ਤੇ ਸੀ ਪਹਿਲਾਂ ਐਸਐਚਓ ਕੁਤਵਾਲੀ ਵੱਲੋਂ ਰਿਪੋਰਟ ਆਣੀ ਸੀ ਉਹ ਆ ਗਈ ਸੀਗੀ ਪਿਛਲੀ ਡੇਟ ਤੇ ਕੱਲ ਵਾਲੀ ਡੇਟ ਦੇ ਵਿੱਚ ਰਿਪੋਰਟ ਜਿਹੜੀ ਐਸਐਸਪੀ ਸਾਹਿਬ ਤੋਂ ਮੰਗੀ ਸੀ ਜੱਜ ਸਾਹਿਬ ਨੇ ਉਹ ਵੀ ਆ ਗਈ ਹੈ ਉਹ ਕੋਰਟ 'ਚ ਹਾਗਰ ਹੋ ਗਈ ਹੈ ਉਹਦੇ ਫੈਕਟਸ ਮੈਂ ਅਜੇ ਤੁਹਾਨੂੰ ਡਿਸਕਲੋਜ਼ ਨਹੀਂ ਕਰਾਂਗਾ ਉਹ ਵੀ ਖੁਸ਼ਖਬਰੀ ਤੁਹਾਨੂੰ ਜਲਦੀ ਦੇਾਂਗੇ ਉਹਦੀ 21 8 ਤਰੀਕ ਹੈ 21 ਅੱਠ ਨੂੰ ਜੱਜ ਸਾਹਿਬ ਉਹ ਜਿਹੜਾ ਫੈਸਲਾ ਦੇਣਗੇ ਉਸਦੀ ਵੀ ਤੁਹਾਨੂੰ ਮੀਡੀਆ ਦੇ ਰਾਹੀਂ ਜਾਣਕਾਰੀ ਦਿੱਤੀ ਜਾਏਗੀ